ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ, YouTube channel ਤੇ ਤੁਹਾਡਾ ਸਵਾਗਤ ਹੈ ਵੀਰੋ। ਅੱਜ ਆਪਾਂ ਨਾ ਇੱਕ ਟਾਈਟਲ ਤੇ ਗੱਲ ਇਹ ਕਰਨੀ ਆ ਵੀ ਲੋਕ ਵਿੱਚ ਯਾਰ ਫਾਰਮ ਕਰੀ ਜਾਂਦੇ ਆ, ਵਿੱਚ ਛੱਡੀ ਜਾਂਦੇ ਆ ਧੰਦਾ ਬੱਕਰੀਆਂ ਦਾ, ਹਨਾ, ਕਰੀ ਵੀ ਜਾਂਦੇ ਆ, ਛੱਡੀ ਵੀ ਜਾਂਦੇ ਆ, ਸਾਰਾ ਕੁਝ ਯਾਰ ਚੱਲੀ ਜਾਂਦਾ ਵਿੱਚ ਹੀ। ਕੋਈ ਬੰਦਾ ਤਾਂ ਕਹਿੰਦਾ ਬਈ ਇਹਨਾਂ 'ਚ ਕਮਾਈ ਬਾਹਲੀ ਆ, ਕੋਈ ਬੰਦਾ ਕਹਿੰਦਾ ਯਾਰ ਇਹਨਾਂ ਦਾ ਖਰਚਾ ਬਾਹਲਾ, ਕਮਾਈ ਹੈ ਹੀ ਨਹੀਂ। ਕੋਈ ਫੇਲ ਹੋ ਗਿਆ, ਕੋਈ ਕਾਮਯਾਬ ਆ, ਕੋਈ ਚੰਗੇ ਵੀ ਚੰਗੇ ਰੁਪਈਏ ਕਮਾ ਰਹੇ ਆ ਵਿੱਚ ਬੰਦੇ। ਜਿਨ੍ਹਾਂ ਕੋਲੇ ਵਧੀਆ ਨਸਲ ਹੈ, ਮੰਨ ਕੇ ਚਲੋ ਵਧੀਆ ਚੰਗੀਆਂ ਬੱਕਰੀਆਂ, ਚੰਗੀ ਸੇਵਾ ਸੰਭਾਲ ਹੈ, ਵਧੀਆ ਸਾਂਭਦੇ ਕਰਦੇ ਹੈ, ਉਹ ਰੁਪਈਏ ਵੀ ਕਮਾ ਰਹੇ ਹੈ। ਵਿੱਚ ਬੰਦੇ ਚੰਗੀ ਸਾਂਭ ਸੰਭਾਲ ਕਰਕੇ ਕੰਮ ਛੱਡ ਵੀ ਗਏ। ਕੋਈ ਸਮਝ ਨਹੀਂ ਲੱਗਦੀ ਯਾਰ ਵੀ ਕਿੱਥੇ ਜੇ ਕੰਮ ਮੰਨ ਲਾ ਵੀ ਲੋਟ ਆਉਂਦਾ, ਹਨਾ, ਕੋਈ ਪਤਾ ਨਹੀਂ ਲੱਗਦਾ ਯਾਰ। ਤੇ ਮੈਂ ਤੁਹਾਨੂੰ ਦੱਸਦਾ ਵੀ ਬੱਕਰੀ ਇੱਕ ਇਹੋ ਜਿਹੀ ਚੀਜ਼ ਆ, ਜਿੰਨੀ ਤੁਸੀਂ ਬੱਕਰੀ ਦੀ ਸੇਵਾ ਸੰਭਾਲ ਕਰੋਗੇ ਨਾ, ਇੱਕ ਤਾਂ ਘਰੇ ਜਿਹੜਾ ਫਾਰਮ ਦੇ ਵਿੱਚ ਪਾਉਣਾ, ਇੱਕ ਤਾਂ ਇਹ ਅਣਤੋਲਿਆ ਪਾਉਣਾ, ਇੱਕ ਤੋਲ ਕੇ ਪਾਉਣਾ, ਉਹਨਾਂ ਉਹ ਚੀਜ਼ ਦੇ ਵਿੱਚ ਫਰਕ ਆ। ਜੇ ਤੁਸੀਂ ਵਧੀਆ ਟੌਪ ਨਾਲ ਇਹਦੀ ਸੇਵਾ ਸੰਭਾਲ ਕਰਦੇ ਹੋ, ਵਧੀਆ ਮੰਨ ਲਾ ਖਾਣਾ ਦਾਣਾ ਪਾਉਂਦੇ ਹੋ, ਖਰਚੇ ਦੀ ਗੱਲ ਕਰਦਾ ਮੈਂ ਵੀ, ਵਧੀਆ ਇਹਨੂੰ ਨੀਰਾ ਚਾਰਾ ਪਾਇਆ, ਵਧੀਆ ਦਾਣਾ ਦੱਪਾ ਪਾਇਆ ਬੱਕਰੀ ਨੂੰ, ਵਧੀਆ ਸੇਵਾ ਸੰਭਾਲ, ਟਾਈਮ 'ਤੇ ਪਾਣੀ ਪਾਇਆ ਨਾ, ਜਿੰਨੀ ਚੀਜ਼ ਦੀ ਉਹਨੂੰ ਲੋੜ ਆ ਤੁਸੀਂ ਉਨੀ ਪਾਈ ਦੇਤਾ ਉਹਨੂੰ ਮੰਨ ਲਾ ਖਾਣ ਵਾਸਤੇ, ਵਧੀਆ ਉਹਦੀ ਨਿਗਾਹ ਰੱਖੀ ਤੁਸੀਂ ਪ੍ਰੋਪਰ, ਉਹਨੂੰ ਨਵਾਂ ਪਾਣੀ ਪਾਤਾ, ਪੁਰਾਣਾ ਕੱਢਤਾ, ਦਾਣਾ ਪੱਕਾ ਪਾਇਆ, ਨੀਰਾ ਚਾਰਾ ਪਾਇਆ, ਏ ਟੂ ਜ਼ੈਡ ਸਮਾਨ ਯਾਰ ਤੁਸੀਂ ਮੰਨ ਕੇ ਚੱਲੋ ਵਧੀਆ ਪਾਇਆ। ਬਾਹਲੇ ਬੰਦੇ ਕਹਿੰਦੇ ਵੀ ਇੰਨਾ ਖਰਚਾ ਕਰਕੇ ਬੱਕਰੀ ਖਰਚਾ ਨਹੀਂ ਮੋੜਦੀ। ਉਹ ਮੈਂ ਤੁਹਾਨੂੰ ਅੱਜ ਦੱਸਦਾ ਵੀ ਜਦੋਂ ਤੁਸੀਂ ਵਧੀਆ ਉਹਦੇ ਖਰਚਾ ਕਰਕੇ ਬੱਕਰੀ ਦੇ ਜਿੰਨਾ ਵੀ ਖਰਚਾ ਕਰਦੇ ਹੋ, ਦਾਣੇ ਦੱਪੇ ਦਾ ਲਾ ਲਓ, ਦਵਾਈ ਦੱਪੇ ਦਾ ਲਾ ਲਓ, ਵਧੀਆ ਨੀਰੇ ਚਾਰੇ ਦਾ ਲਾ ਲਓ, ਸਾਂਭ ਸੰਭਾਲ ਸਾਰਾ ਏ ਟੂ ਜ਼ੈਡ ਤੁਸੀਂ ਵਧੀਆ ਪ੍ਰੋਪਰ ਤਰੀਕੇ ਨਾਲ ਬਹੁਤ ਹੀ ਵਧੀਆ ਢੰਗ ਨਾਲ ਕਰਦੇ ਹੋ ਨਾ ਜਦੋਂ, ਉਹ ਬੱਕਰੀ ਵਧੀਆ ਦੁੱਧ ਦਿੰਦੀ ਹੈ, ਵਧੀਆ ਬੱਚੇ ਪੈਦਾ ਕਰਦੀ ਹੈ, ਵਧੀਆ ਬੱਚਿਆਂ ਦੀ ਗਰੋਥ ਹੁੰਦੀ ਹੈ। ਉਹ ਕੰਮ ਜਿਹੜੇ ਬੱਚੇ ਵਧੀਆ ਪਲਦੇ ਨੇ ਨਾ, ਹੁਣ ਫਾਰਮਾਂ ਦੇ ਵਿੱਚ ਜਿਹਨੂੰ ਤਰੀਕਾ ਆ ਰਿਹਾ ਬਾਈ, ਉਹ ਜਦੋਂ ਬੱਕਰੀ ਗੱਭਣ ਹੋ ਗਈ, ਮੰਨ ਲਾ ਪਤਾ ਲੱਗ ਗਿਆ ਵੀ ਹੁਣ ਬੱਕਰੀ ਇਹ ਦੋ ਢਾਈ ਮਹੀਨਿਆਂ ਦੀ ਗੱਭਣ ਹੋ ਗਈ, ਉਦੋਂ ਤੋਂ ਹੀ ਸੇਵਾ ਸੰਭਾਲ ਉਹ ਸ਼ੁਰੂ ਕਰ ਦਿੰਦੇ ਆ ਬਾਈ। ਦਾਣੇ ਦੱਪੇ ਦੀ ਖੇਚਲਾ ਵਧਾਤੀ, ਹੋਰ ਲੈਣਾ ਦੇਣਾ ਫੁੱਲ ਵਧੀਆ ਪਾਉਣ ਲੱਗ ਗਏ, ਉਹਦੇ ਪੇਟ ਦੇ ਵਿੱਚ ਬੱਚੇ ਵਧੀਆ ਪਲਣਗੇ, ਬੱਕਰੀ ਦੀ ਗਰੋਥ ਮੰਨ ਲਾ ਸਿਹਤ ਵਧੀਆ ਰਹੂਗੀ। ਜਦੋਂ ਬੱਕਰੀ ਬੱਚਿਆਂ ਨੂੰ ਜਨਮ ਦੇਊਗੀ, ਵਧੀਆ ਤੁਹਾਡੇ ਬੱਚੇ ਐਂ ਮੰਨ ਲਾ ਉਹ ਪੂਰੇ ਉੱਚੇ ਲੰਮੇ ਪੈਦਾ ਹੋਣਗੇ ਬੱਚੇ ਵਧੀਆ, ਮੰਨ ਕੇ ਚੱਲੋ ਹੈ ਨਾ। ਵਧੀਆ ਜੇ ਆਪਾਂ ਬੱਕਰੀ, ਸੂਣ ਵਾਲੀ ਬੱਕਰੀ ਦੀ ਗੱਲ ਕਰਦਾ ਮੈਂ, ਜੇ ਆਪਾਂ ਵਧੀਆ ਖਰਚਾ ਕਰਾਂਗੇ ਉਹ 'ਤੇ ਉਹ ਬੱਚੇ ਬਹੁਤ ਹੀ ਸੋਹਣੇ ਪੈਦਾ ਕਰੂਗੀ। ਪੰਜ ਚਾਰ ਮਹੀਨਿਆਂ ਦਾ ਬੱਚਾ ਆਪਾਂ ਨੂੰ ਐਂ ਲੱਗੂਗਾ ਵੀ ਇਹ ਬੱਚਾ ਸਾਲ ਦਾ ਹੋ ਗਿਆ, ਹੈ ਨਾ। ਜੇ ਤੁਸੀਂ ਬੱਕਰੀ ਦੀ ਵਧੀਆ ਸਾਂਭ ਸੰਭਾਲ ਕਰੋਗੇ, ਪ੍ਰੋਪਰ ਦਾਣਾ ਦੱਪਾ ਪਾਓਗੇ ਗੱਭਣ ਬੱਕਰੀ ਦਾ, ਬੱਚੇ ਬਹੁਤ ਹੀ ਸੋਹਣੇ ਪੈਦਾ ਕਰਨੇ ਆ ਬਾਈ ਉਹਨੇ। ਇਹ ਤੁਹਾਨੂੰ ਅੱਜ ਮੈਂ ਗੱਲ ਦੱਸਦਾ, ਬੱਚੇ ਜਦੋਂ ਪੇਟ ਚੋਂ ਬਾਹਰ ਆ ਗਏ, ਬੱਕਰੀ ਦੀ ਸੇਵਾ ਸੰਭਾਲ ਵਧੀਆ ਹੋਈ, ਬੱਕਰੀ ਪੂਰਾ ਦੁੱਧ ਦੇਊਗੀ, ਬੱਕਰੀ ਸਿਹਤਮੰਦ ਰਹੂਗੀ, ਬੱਕਰੀ 'ਚ ਕੋਈ ਘਾਟ ਨਹੀਂ ਰਹਿੰਦੀ। ਅੱਛਾ, ਮੁੜ ਕੇ ਬੱਚੇ ਉਹਦਾ ਜਿਹੜਾ ਦੁੱਧ ਪੀਣਗੇ ਨਾ, ਉਹ ਦੁੱਧ ਬਹੁਤ ਹੀ ਵਧੀਆ ਮੰਨ ਲਾ ਬੱਚਿਆਂ ਨੂੰ ਲੱਗੂਗਾ, ਬੱਚੇ ਗਰੋਥ ਕਰਨਗੇ। ਸੂਣ ਤੋਂ ਬਾਅਦ ਜੇ ਆਪਾਂ ਉਹਦੀ ਫੇਰ ਮੰਨ ਲਾ ਸੇਵਾ ਸੰਭਾਲ ਵਧੀਆ ਰੱਖਦੇ ਹਾਂ, ਉਹੀ ਦੁੱਧ ਰਾਹੀਂ ਖੁਰਾਕ ਬੱਚਿਆਂ ਨੂੰ ਲੱਗਣੀ ਆ। ਜੋ ਸੂਣ ਤੋਂ ਬਾਅਦ ਆਪਾਂ ਬੱਕਰੀ ਨੂੰ ਮੰਨ ਲਾ ਜਦੋਂ ਤੁਸੀਂ ਤਿੰਨ ਮਹੀਨਿਆਂ ਦੀ ਗੱਭਣ ਹੋ ਗਈ, ਉਦੋਂ ਉਦੋਂ ਤੋਂ ਦਾਣਾ ਸਟਾਰਟ ਕਰਤਾ ਅਤੇ ਸੂਣ ਤੋਂ ਬਾਅਦ ਤਿੰਨ ਮਹੀਨਿਆਂ ਤੱਕ, ਮੰਨ ਲਾ ਛੇ ਮਹੀਨੇ ਬੱਕਰੀ ਨੂੰ ਵਧੀਆ ਖਾਣਾ ਦਾਣਾ ਤੁਸੀਂ ਪਾਇਆ, ਪ੍ਰੋਪਰ ਸਾਂਭ ਸੰਭਾਲ ਕੀਤੀ। ਅਤੇ ਅਸਲ ਦੇ ਵਿੱਚ ਤਾਂ ਗੱਲ ਇਹ ਹੈ ਵੀ ਜੇ ਤੁਸੀਂ ਰੱਖੀਆਂ ਬੱਕਰੀਆਂ ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਮੰਨ ਲਾ ਬੱਕਰੀਆਂ ਨੂੰ ਪ੍ਰੋਪਰ ਮੰਨ ਲਾ ਦਾਣਾ ਰੂਟੀਨ ਦੇ ਵਿੱਚ ਰੂਟੀਨ ਦੇ ਵਿੱਚ ਜਿਹੜੀ ਚੀਜ਼ ਮੰਨ ਲਾ ਉਹਨੂੰ ਖਾਣ ਪੀਣ ਨੂੰ ਪਾਉਣੇ ਹੋ ਨਾ ਤੁਸੀਂ, ਰੂਟੀਨ ਦੇ ਵਿੱਚ ਪਾਈ ਚੱਲੋ। ਬੱਕਰੀ ਦੇ ਬੱਚਿਆਂ ਨੂੰ ਖੁਰਾਕ ਦੁੱਧ ਰਾਹੀਂ ਲੱਗਣੀ ਹੈ, ਬੱਚੇ ਬਹੁਤ ਹੀ ਸੋਹਣੀ ਗਰੋਥ ਕਰਨਗੇ। ਇਹ ਮੇਰਾ ਤਜਰਬਾ ਕੀਤਾ ਹੋਇਆ ਬਾਈ। ਦੁੱਧ ਰਾਹੀਂ ਬੱਕਰੀ ਨੂੰ ਖੁਰਾਕ, ਬੱਚਿਆਂ ਨੂੰ ਖੁਰਾਕ ਲੱਗਣੀ ਹੈ ਵਧੀਆ, ਮੰਨ ਕੇ ਚੱਲੋ ਪ੍ਰੋਪਰ ਢੰਗ ਤਰੀਕੇ ਨਾਲ ਬੱਚੇ ਵਧੀਆ ਪਲਣਗੇ, ਨਾ ਕੋਈ ਬੱਚਿਆਂ ਦੇ ਖੁਰਕ ਪਵੇ, ਚਮਕ ਵੱਧ ਰਹੂਗੀ, ਬੱਚਿਆਂ ਦੇ ਹੱਡ ਗੋਡੇ ਮਜ਼ਬੂਤ ਹੋਣਗੇ। ਅਤੇ ਦੂਜਾ ਨੰਬਰ ਇਹ ਆ, ਨਾ ਬੱਚਿਆਂ ਦੇ ਗਾਂਡਲੀ ਜਿਹੀ ਪਵੇ, ਹੈ ਨਾ, ਬੱਚੇ ਸੁੱਕ ਜਾਂਦੇ, ਢਿੱਡਲ ਜਿਹੇ ਹੋ ਜਾਂਦੇ ਆ, ਬੱਚੇ ਗਰੋਥ ਨਹੀਂ ਕਰਦੇ। ਜੇ ਤੁਸੀਂ ਸੇਵਾ ਸੰਭਾਲ ਵਧੀਆ ਰੱਖਦੇ ਹੋ ਤਾਂ ਉਹਦੇ ਵਿੱਚ ਕੋਈ ਘਾਟ ਨਹੀਂ ਰਹਿਣੀ, ਤਾਂ ਬੱਚੇ ਤੁਹਾਡੇ ਵਧੀਆ ਐਨ ਜਮਾਂ ਬਾਈ ਰਬੜ ਵਾਂਗੂ ਵੱਧਦੇ ਤੁਰੇ ਆਉਣਗੇ। ਅਤੇ ਜੇ ਤੁਸੀਂ ਬਈ ਸੇਵਾ ਸੰਭਾਲ ਨਾ ਕਰੀ, ਇਕੱਲੇ ਸੁੱਕੇ ਨੀਰੇ 'ਤੇ ਰੱਖੀ, ਕੋਈ ਗੌਰ ਨਾ ਕਰੀ ਉਹਦੀ, ਨਾ ਕੋਈ ਚੱਜ ਨਾਲ ਨੀਰਾ ਚਾਰਾ ਪਾਇਆ ਉਹਨੂੰ, ਨਾ ਕੋਈ ਚੱਜ ਨਾਲ ਪਾਣੀ ਧਾਣੀ ਪਿਆ, ਬੇਹਾ ਤਬੇਹਾ ਪਾਣੀ ਪਿਆ ਮੂਹਰੇ, ਨਾ ਕੋਈ ਬਾੜੇ 'ਚ ਬੋਕਰ ਮਾਰੀ, ਹੈ ਨਾ ਬਾਈ, ਅਤੇ ਉਹ ਬੱਕਰੀ ਨੇ ਫਿਰ ਤੁਹਾਨੂੰ ਬੱਚੇ ਉਹੋ ਜਿਹੇ ਪੈਦਾ ਕਰਕੇ ਦੇਣੇ ਆ, ਨਾ ਉਹ ਬੱਚੇ ਵਧਣ ਨਾ ਫੁੱਲਣ, ਅਤੇ ਉਹ ਬੱਚਿਆਂ ਦਾ ਰੇਟ ਵੀ ਨਹੀਂ ਮਿਲਦਾ ਆਪਾਂ ਨੂੰ। ਮੰਨਦੇ ਹੋ ਗੱਲ? ਜੇ ਤੁਸੀਂ ਵਧੀਆ ਸੇਵਾ ਸੰਭਾਲ ਰੱਖੋਗੇ ਉਹ ਚੀਜ਼ ਦੀ, ਮੰਨ ਕੇ ਚੱਲੋ ਪ੍ਰੋਪਰ ਦਾਣਾ ਦੱਪਾ ਵਧੀਆ ਪਾਉਣੇ ਹੋ, ਤਾਂ ਬੱਚੇ ਤੁਹਾਡੇ ਇੰਨੇ ਸੋਹਣੇ ਪੈਦਾ ਹੋਣਗੇ ਬਈ ਹੱਦੋਂ ਵੱਧ, ਅਤੇ ਬੱਚੇ ਤੁਹਾਡੇ ਵਿਕਣਗੇ ਵੀ ਉਹ ਚੰਗੇ ਰੇਟ 'ਤੇ। ਜੇ ਹੁਣ ਇੱਕ ਬੰਦਾ ਦਾ ਸੇਵਾ ਸੰਭਾਲ ਕਰਕੇ ਬੱਚੇ ਵਧੀਆ ਰੇਟ 'ਤੇ ਵੇਚ ਰਿਹਾ, ਇੱਕ ਬੰਦਾ ਸੇਵਾ ਸੰਭਾਲ ਦਾਣਾ ਦੱਪਾ ਬੱਕਰੀ ਨੂੰ ਨਹੀਂ ਪਾਉਂਦਾ, ਇਕੱਲੇ ਹਰੇ ਚਾਰੇ 'ਤੇ ਰੱਖਦਾ, ਉਹਦੇ ਬੱਚੇ ਨਹੀਂ ਸੋਹਣੇ ਪੈਦਾ ਹੁੰਦੇ, ਕੋਈ ਚਮਕ ਨਹੀਂ ਮੰਨ ਲਾ ਬੱਚਿਆਂ 'ਤੇ, ਕੋਈ ਗਰੋਥ ਨਹੀਂ, ਬੱਚੇ ਬੇਕਾਰ ਜੇ ਮੰਨ ਲਾ ਜਮਾਂ ਕਮਜ਼ੋਰੇ ਪੈਦਾ ਹੁੰਦੇ ਨੇ। ਬਾਹਲੇ ਬੰਦੇ ਜਿਹੜੀ ਸੇਵਾ ਸੰਭਾਲ ਦਾਣਾ ਦੱਪਾ ਨਹੀਂ ਪਾਉਂਦੇ, ਮੰਨ ਕੇ ਚੱਲੋ ਰੱਖਦੇ ਆਗੇ ਇਕੱਲੇ ਸੁੱਕੇ ਨੀਰੇ ਚਾਰੇ 'ਤੇ ਰੱਖਦੇ ਆ ਨਾ, ਉਹਨਾਂ ਦੇ ਬੱਚੇ ਪਹਿਲਾ ਨੰਬਰ ਤਾਂ ਕਈ ਵਾਰੀ ਬੱਚੇ ਇੰਨੇ ਕਮਜ਼ੋਰੇ ਦੇ ਦਿੰਦੀ ਆ ਬੱਕਰੀ, ਬੱਚੇ ਬਾਹਰ ਆਉਣ ਸਾਰ ਹੀ ਮਰ ਜਾਂਦੇ ਆ, ਜਾਂ ਕੋਈ ਕਮਜ਼ੋਰੀ ਬੱਕਰੀ ਪਹਿਲਾਂ ਸੂ ਪੈਂਦੀ ਆ।
ਇਹ ਵੀ ਇਹਦੇ ਵਿੱਚ ਬਰੀਕੀਆਂ ਬਾਹਲੀਆਂ ਨੇ ਯਾਰ, ਬੱਕਰੀ ਪਾਲਣ ਧੰਦੇ ਦੇ ਵਿੱਚ ਬਹੁਤ ਜ਼ਿਆਦਾ ਬਰੀਕੀਆਂ ਬਾਈ। ਇਸੇ ਕਰਕੇ ਆਪਾਂ ਕਹਿੰਦੇ ਰਹਿੰਦੇ ਹਾਂ ਵੀ ਤੁਸੀਂ ਨਾ ਸਿੱਖ ਕੇ ਕੰਮ ਕਰੋ। ਜੇ ਤੁਸੀਂ ਬਰੀਕੀਆਂ ਸਾਰੀਆਂ ਕੱਢ ਕੇ ਨਾ ਦਿਮਾਗ ਨਾਲ ਕੰਮ ਚੱਲੋਗੇ ਤਾਂ ਬੱਕਰੀ ਪਾਲਣ ਦੇ ਵਿੱਚ ਮੈਂ ਸ਼ਰਤ ਕਰਦਾ ਬੰਦਾ ਫੇਲ ਨਹੀਂ ਹੋ ਸਕਦਾ। ਜੇ ਤੁਸੀਂ ਕਹਿੰਦੇ ਹੋ ਜਿਹੜਾ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਬੱਕਰੀ ਪਾਲਣ ਦੇ ਖਰਚਾ ਬਾਹਲਾ ਕਰਕੇ ਕੋਈ ਫਾਇਦਾ ਨਹੀਂ, ਬਾਈ ਬੱਕਰੀ ਆਪਦਾ ਮੁੱਲ ਮੋੜਦੀ ਹੈ। ਬੱਕਰੀ ਇੱਕ ਇਹੋ ਜਿਹੀ ਚੀਜ਼ ਹੈ, ਜਿੰਨੇ ਖਰਚੇ ਨਾਲ ਤੁਸੀਂ ਇਹਨੂੰ ਵੱਧ ਤੋਂ ਵੱਧ ਖਰਚਾ ਕਰੋਗੇ ਉਨੇ ਹੀ ਚੰਗੇ ਬੱਚੇ ਇਹਨੇ ਪੈਦਾ ਕਰਨੇ ਹੈ। ਜੇ ਬੱਕਰੀ ਤੁਹਾਡੀ ਚੰਗੀ ਵਧੀਆ ਨਸਲ ਦੀ ਹੈ ਨਾ, ਤਾਂ ਬੱਕਰੀ ਨੇ ਉਹ ਵਧੀਆ ਬੱਚੇ ਪੈਦਾ ਕਰਨੇ ਆ। ਜਿੰਨਾ ਤੁਸੀਂ ਖਰਚਾ ਕਰੋਗੇ ਇਹਨੇ ਮੁੱਲ ਆਪਦਾ ਮੋੜ ਕੇ ਤੁਹਾਨੂੰ ਪੈਸੇ ਬਚਾ ਕੇ ਦੇਣੇ ਆ ਯਾਰ, ਇੰਨਾ ਮੈਨੂੰ ਪਤਾ। ਅਤੇ ਬੱਕਰੀ ਦੀ ਸਿਹਤ ਸਹੀ ਰਹਿੰਦੀ ਹੈ, ਬੱਕਰੀ ਟੁੱਟਦੀ ਨਹੀਂ ਸੂਣ ਵੇਲੇ। ਬਾਹਲੀਆਂ ਬੱਕਰੀਆਂ ਸੂ ਕੇ ਟੁੱਟ ਜਾਂਦੀਆਂ ਨਾ, ਲਿੱਸੀਆਂ ਹੋ ਜਾਂਦੀਆਂ ਬਾਈ, ਹੈ ਨਾ, ਉਹ ਉਹ ਚੀਜ਼ ਨਹੀਂ ਹੁੰਦੀ। ਬੱਚੇ ਵੀ ਬਹੁਤ ਹੀ ਸੋਹਣੇ ਪੈਦਾ ਕਰਦੀ ਹੈ ਬੱਕਰੀ, ਜੇ ਆਪਾਂ ਵਧੀਆ ਸੇਵਾ ਸੰਭਾਲ ਰੱਖਦੇ ਹਾਂ। ਬੱਕਰੀ ਇੱਕ ਇਹੋ ਜਿਹੀ ਚੀਜ਼ ਆ ਯਾਰ, ਇਹ ਮੈਂ ਤੁਹਾਨੂੰ ਦੱਸਦਾ ਵੀ ਇਹ ਸੱਟਾ ਹੈ। ਜਿਵੇਂ ਆਪਾਂ ਫਸਲ 'ਚ ਕਹਿ ਦਿੰਦੇ ਹਾਂ ਵੀ ਫਸਲ ਸੱਟਾ, ਇਹ ਵੀ ਸੱਟਾ ਹੀ ਮੰਨ ਕੇ ਚੱਲੋ ਤੁਸੀਂ। ਜੇ ਤੁਸੀਂ ਵਧੀਆ ਸਾਂਭ ਸੰਭਾਲ ਰੱਖ ਲਓਗੇ ਤਾਂ ਵਧੀਆ ਰੁਪਈਏ ਕਮਾ ਲਓਗੇ, ਹੈ ਨਾ, ਵਧੀਆ ਕੰਮ ਚੱਲੂ ਤੁਹਾਡਾ। ਜੇ ਤੁਸੀਂ ਸੇਵਾ ਸੰਭਾਲ ਤੁਹਾਡੀ ਹੈ ਨਹੀਂ ਬਾਈ ਅਤੇ ਤੁਸੀਂ ਰੁਪਈਏ ਭਾਲਦੇ ਹੋ ਦੁੱਗਣੇ ਤਿੱਗਣੇ, ਫੇਰ ਨਹੀਂ, ਫੇਰ ਤਾਂ ਨਾ ਤਾਂ ਤੁਹਾਡੀ ਬੱਕਰੀ ਚੱਜ ਦੀ ਮੰਨ ਲਾ ਗਰੋਥ ਕਰੇ, ਮੰਨ ਲਾ ਨਾ ਕੋਈ ਉਹਦਾ ਕੋਈ, ਬੱਕਰੀਆਂ ਸੁੱਕ ਜਾਂਦੀਆਂ ਨੇ ਬਾਈ, ਲਿੱਸੀਆਂ ਹੋ ਜਾਂਦੀਆਂ ਨੇ। ਉਹ ਇਹੀ ਚੱਕਰ ਆ ਬਾਈ, ਆਪਾਂ ਉਹਨੂੰ ਖਾਣਾ ਦਾਣਾ ਨਹੀਂ ਪਾਉਂਦੇ ਚੱਜ ਨਾਲ। ਜੇ ਤੁਸੀਂ ਚੱਜ ਨਾਲ ਉਹਨੂੰ ਖਾਣਾ ਦਾਣਾ ਬੱਕਰੀ ਨੂੰ ਦੇ ਰਹੇ ਹੋ ਨਾ, ਤਾਂ ਉਹ ਬੱਚੇ ਸੋਹਣੇ ਪੈਦਾ ਕਰਨੇ ਆ ਉਹਨੇ, ਤਾਂ ਹੀ ਤੁਹਾਨੂੰ ਦੋ ਰੁਪਈਏ ਬਣਨੇ ਆ, ਬੱਚਿਆਂ 'ਚੋਂ ਹੀ ਕਮਾਈ ਹੋਣੀ ਆਪਾਂ ਨੂੰ। ਜੇ ਤੁਸੀਂ ਮੰਨ ਕੇ ਚੱਲੋ ਵਧੀਆ ਸੇਵਾ ਸੰਭਾਲ ਆ ਤੁਹਾਡੀ, ਬੱਕਰੀ ਬਹੁਤ ਸੋਹਣੇ ਬੱਚੇ ਪੈਦਾ ਕਰੂ। ਉਹ ਬੱਚੇ ਭਲਾ ਤੁਸੀਂ ਰੱਖ ਲਓ, ਠੀਕ ਹੈ ਕਿ ਨਹੀਂ, ਬੱਚੇ ਪਾਲ ਲਓ, ਵੱਡੀਆਂ ਬੱਕਰੀਆਂ ਕੱਢ ਦਿਓ। ਜੇ ਤੁਸੀਂ ਵੱਡੀਆਂ ਬੱਕਰੀਆਂ ਰੱਖਣੀਆਂ, ਬੱਚੇ ਵੀ ਵੇਚ ਸਕਦੇ ਹੋ। ਬੱਚਾ ਤੁਹਾਡਾ ਐਂ ਲਾ ਲਓ ਅੱਠ ਤੋਂ ਦਸ ਹਜ਼ਾਰ ਦਾ ਵਿਕਣਾ, ਬੱਕਰੀ ਵੀਹ ਤੋਂ ਪੱਚੀ ਦੀ ਵਿਕਣੀ ਹੈ। ਨੋਰਮਲ ਜਿਹਾ ਰੇਟ ਦੱਸਦਾ ਮੈਂ ਵੀ। ਜੇ ਤੁਸੀਂ ਪੱਠਾਂ ਵੀ ਪਾਲੀ ਜਾਂਦੇ ਹੋ, ਵੱਡੀਆਂ ਕੱਢੀ ਜਾਂਦੇ ਹੋ, ਅਸਲ ਦੇ ਵਿੱਚ ਜਿਹੜੇ ਪੁਰਾਣੇ ਬੰਦੇ ਫਾਰਮਰ ਨੇ ਨਾ, ਉਹ ਪੱਠਾਂ ਨਹੀਂ ਵੇਚਦੇ, ਬਾਹਲੇ ਬੰਦਿਆਂ ਨੇ ਕੰਮ ਚਲਾ ਰੱਖਿਆ। ਉਹ ਮੂਹਰੇ ਦੀ ਮੂਹਰੇ ਬੱਕਰੀਆਂ ਸਵਾਈ ਜਾਂਦੇ ਆ, ਪੱਠਾਂ ਪਾਲੀ ਜਾਂਦੇ ਆ, ਬੱਕਰੇ ਵੇਚੀ ਜਾਂਦੇ ਆ। ਕੋਈ ਵੱਡੀ ਬੱਕਰੀ ਮੌਲੀ ਖੋਲੀ ਜਾਂ ਕੋਈ ਉਹੋ ਜਿਹੀ ਬੱਕਰੀ ਕੱਢ ਦਿੰਦੇ ਆ, ਹਨਾ, ਐਵੇਂ ਵੀ ਕੰਮ ਚੱਲਦਾ ਗਾ। ਮਤਲਬ ਜਦੋਂ ਨਸਲ ਬਣ ਜਾਂਦੀ ਹੈ ਫੇਰ ਤਾਂ ਯਾਰ ਗਾਂਹ ਦੀ ਗਾਂਹ ਕੰਮ ਚੱਲੀ ਜਾਂਦਾ ਗਾ। ਅਤੇ ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਰਹਿੰਦਾ ਵੀ ਭਾਈ ਇਹ ਇੱਕ ਇਹੋ ਜਿਹਾ ਧੰਦਾ ਗਾ, ਇਹਦੇ ਵਿੱਚ ਮਿਹਨਤ ਬਹੁਤ ਹੈ, ਲੁੱਟ ਖਸੁੱਟ ਵਾਲਾ ਕੰਮ ਨਹੀਂ ਹੈਗਾ ਵੀ ਤੁਸੀਂ ਆਖੋ ਨੀਰੇ ਦਾ ਥੱਬਾ ਸਿੱਟਤਾ ਅਤੇ ਮੁੜ ਕੇ ਆਪਾਂ ਪੜਤਾਲ ਹੀ ਨਹੀਂ ਲਈ ਬੱਕਰੀ ਦੀ, ਉਹ ਕੰਮ ਨਹੀਂ ਬਾਈ, ਫੇਰ ਤਾਂ ਇਹ ਘਾਟੇ ਨੂੰ ਜਾਂਦੀ ਆ। ਜੇ ਅੱਜ ਤੁਸੀਂ ਪੱਚੀ ਤੀਹ ਹਜ਼ਾਰ ਰੁਪਈਆ ਲਾ ਕੇ ਬੱਕਰੀ ਲਿਆਂਦੀ ਹੈ ਯਾਰ, ਅਤੇ ਉਹਦੇ 'ਤੇ ਤੁਸੀਂ ਕੋਈ ਸੇਵਾ ਸੰਭਾਲ ਨਾ ਕੀਤੀ, ਤੁਰੇ ਜਾਂਦੇ ਨੇ, ਥੱਬਾ ਇੱਧਰੋਂ ਮਾਰਿਆ, ਥੱਬਾ ਇੱਧਰੋਂ ਮਾਰਿਆ, ਕੋਈ ਦਾਣਾ ਨਹੀਂ, ਕੋਈ ਪਾਣੀ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਦਵਾਈ ਨਹੀਂ, ਦੱਪਾ ਨਹੀਂ, ਕੋਈ ਸਾਂਭ ਨਹੀਂ ਸੰਭਾਲ ਨਹੀਂ, ਹੈ ਨਾ, ਫੇਰ ਨਹੀਂ ਬਾਈ ਇਹ, ਫੇਰ ਤਾਂ ਤੁਹਾਡਾ ਜਿਹੜਾ ਪੱਚੀ ਤੀਹ ਹਜ਼ਾਰ ਲੱਗਿਆ, ਫਿਰ ਤਾਂ ਐਂ ਲਾ ਲਓ ਵੀ ਉਹਦੇ ਵਿੱਚੋਂ ਦਸ ਹਜ਼ਾਰ ਦੀ ਗੁੱਟੀ ਸਿੱਧੀ ਉੱਡ ਗਈ।
ਫਿਰ ਤਾਂ ਐਂ ਵੀ ਹੋ ਜਾਂਦਾ ਕੰਮ ਇਹਦੇ ਵਿੱਚ। ਇਹ ਸਾਰੇ ਪਾਸੇ ਹੀ ਚੱਲਦਾ ਯਾਰ ਸਿਸਟਮ। ਤੇ ਇਸੇ ਕਰਕੇ ਕਹਿਣਾ ਬਈ ਬੱਕਰੀ ਪਾਲਣ ਦਾ ਧੰਦਾ ਬਾਹਲੀ ਗੌਰ ਨਾਲ ਕਰਨ ਵਾਲਾ ਧੰਦਾ ਇਹ। ਪੂਰੀ ਗੌਰ ਨਾਲ ਸਿੱਖ ਕੇ ਤਰੀਕੇ ਨਾਲ ਕਰੋਗੇ ਨਾ, ਦਿਮਾਗ ਨਾਲ ਤੇ ਮਿਹਨਤ ਨਾਲ, ਤਾਂ ਮੈਂ ਸ਼ਰਤ ਕਰਦਾ ਬੰਦਾ ਫੇਲ ਨਹੀਂ ਹੋ ਸਕਦਾ ਬਈ ਇਹਦੇ ਵਿੱਚ, ਠੀਕ ਆ। ਤੇ ਇੱਕ ਬਾਈ ਜਿਹੜੇ ਮੈਂ ਤੁਹਾਨੂੰ ਦੱਸਦਾ, ਜਿਹੜੇ ਕੋਈ ਮੈਂ ਉਹੋ ਜਿਹੇ ਬੰਦੇ ਗਰੀਬ ਲਾ ਲਓ ਜਾਂ ਨਹੀਂ ਪੂਰਾ ਆ ਸਕਦਾ, ਬੱਕਰੀਆਂ ਰੱਖੀਆਂ ਹੋਈਆਂ ਬਾਈ, ਸ਼ਰਮ ਨੂੰ ਲਾਹ ਕੇ ਆ ਜਿਵੇਂ ਮੈਂ ਲਈ ਫਿਰਦਾ, ਐਂ ਘੰਟਾ ਗੇੜਾ ਦਵਾ ਲਿਆ ਕਰੋ, ਬਾਹਣ ਵਿਹਲੇ ਹੋ ਗਏ। ਹੁਣ ਐਂ ਲਾ ਲਓ ਵੀ ਆਹ ਜਿਹੜੇ ਚੀਜ਼ ਇਹ ਖਾ ਰਹੀ ਖਾ ਰਹੇ ਨੇ ਬੱਕ ਆਹ ਪਸ਼ੂ ਆਪਣੇ, ਇਹਦੇ ਵਿੱਚ ਜਮੀ ਪੱਕਿਆ ਹੋਇਆ ਬਾਥੂ, ਪਾਲਕ ਜੀ ਲੈਣਾ ਦੇਣਾ ਬਾਈ, ਨਿਰਾ ਦਾਣਾ, ਇਹਨੂੰ ਦਾਣਾ ਪਾਉਣ ਦੀ ਲੋੜ ਨਹੀਂ ਬੱਕਰੀਆਂ ਨੂੰ। ਜੇ ਬੱਕਰੀਆਂ ਆਹ ਕੁਛ ਖਾਂਦੀਆਂ ਨੇ ਨਾ, ਪੱਕਿਆ ਹੋਇਆ ਨੀਰਾ ਚਾਰਾ, ਘਰੇ ਤਾਂ ਆਪਾਂ ਵੀ ਇਹੋ ਜਿਹਾ ਕੁਛ ਨਹੀਂ ਪਾ ਸਕਦੇ ਹੈ ਨਾ, ਤੇ ਬਾਹਰ ਬਾਈ ਘੰਟਾ ਗੇੜਾ ਦਵਾ ਲਿਆ ਕਰੋ। ਜੇ ਜਿਹੜੇ ਮੇਰੇ ਵੀਰ ਲਵੇ ਖੇਤ ਖੂਤ ਲੱਗਦੇ ਆ ਜਾਂ ਕੋਈ ਬੰਦਾ ਬਾਹਰ ਲਿਜਾ ਸਕਦਾ, ਮਿਹਨਤ ਹੁਣ ਬਾਹਲੇ ਤਾਂ ਸ਼ਹਿਰਾਂ ਦੇ ਵਿੱਚ ਆ, ਉਹ ਤਾਂ ਬਈ ਕਿੱਥੋਂ ਲੈ ਜਾਣਗੇ ਹੈ ਨਾ। ਤੇ ਜਿਨ੍ਹਾਂ ਦਾ ਫੋਹ ਪੈਂਦਾ ਗਾ ਬਾਹਰ ਲਿਜਾਣ ਦਾ, ਬਾਈ ਬਾਹਰ ਲੈ ਜਾ ਕਰੋ ਤੇ ਨਜ਼ਾਰਾ ਹੀ ਵੱਖਰਾ ਯਾਰ ਬਾਹਰ ਦਾ ਤਾਂ। ਨਾ ਬੱਕਰੀ ਬਿਮਾਰ ਹੋਵੇ, ਕੰਨ ਵੀ ਨਹੀਂ ਦੁਖਦਾ ਯਾਰ। ਹੋਰ ਦੱਸੋ ਕਿਉਂ ਇਹਨੇ ਮਨ ਭਾਉਂਦਾ ਖਾਣਾ ਬਈ ਆਪਦਾ। ਹੁਣ ਇੱਥੇ ਆਹ ਦੇਖ ਲਓ, ਜਦੋਂ ਦਾ ਮੈਂ ਛੱਡੀਆਂ ਲਿਆ ਕੇ ਮੈਨੂੰ ਡੇਢ ਘੰਟਾ ਹੋ ਗਿਆ, ਮੂੰਹ ਨਹੀਂ ਤਾਹਾਂ ਚੱਕਿਆ ਇਹਨਾਂ ਨੇ। ਤੇ ਮੰਡੀਆਂ ਤੁਰੀਆਂ ਆਉਂਦੀਆਂ ਬਾਈ, ਢੋਲ ਵਰਕ ਐਂ ਡਰੰਮ ਬਣ ਕੇ ਘਰੇ ਜਾਣਗੀਆਂ ਜਮਾਂ। ਹੂੰ ਆਹ ਦੇਖੋ ਰੱਜੀਆਂ ਖੜੀਆਂ ਬੱਕਰੀਆਂ, ਐਨ ਜਮਾਂ ਬਾਈ ਗੋਲ ਮੋਲ ਹੋ ਗਈਆਂ। ਕਿਉਂ ਚੀਜ਼ ਬਹੁਤ ਵਧੀਆ ਖਾਣ ਨੂੰ ਬਈ, ਇਹ ਬੱਕਰੀਆਂ ਦੇ ਖਾਣ ਵਾਲਾ ਸਿਸਟਮ ਹੀ ਆ ਇਹ। ਤੇ ਚੈਨਲ ਨੂੰ ਬਾਈ ਕਰ ਲਓ ਸਬਸਕ੍ਰਾਈਬ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਭਰਾਵੋ। ਤੇ ਹੋਰ ਕੋਈ ਤੁਹਾਨੂੰ ਜਾਣਕਾਰੀ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ ਬਾਈ ਬਣ ਕੇ ਨਾ। ਸ਼ੇਅਰ ਸ਼ੂਰ ਕਰ ਦਿਆ ਕਰੋ ਯਾਰ, ਕਿਸੇ ਨਵੇਂ ਬੰਦੇ ਦੇ ਖਾਨੇ 'ਚ ਕੋਈ ਗੱਲ ਪੈ ਜੂਗੀ। ਜੇ ਮੈਂ ਦਸ ਗੱਲਾਂ ਦੱਸਦਾ, ਤਿੰਨ ਤਾਂ ਕੰਮ ਆਉਣਗੀਆਂ ਉਹਦੇ। ਜੇ ਕੋਈ ਤਿੰਨ ਚਾਰ ਗੱਲਾਂ ਵੀ ਤੁਹਾਡੇ ਕੰਮ ਆ ਗਈਆਂ ਤਾਂ ਤੁਹਾਡਾ ਕੰਮ ਵਧੀਆ ਰਹੂਗਾ, ਘਾਟੇ ਨੂੰ ਨਹੀਂ ਜਾਂਦਾ ਬੰਦਾ। ਤੇ ਬਹੁਤ ਬਹੁਤ ਧੰਨਵਾਦ ਮੇਰੇ ਭਰਾਵੋ।